ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤ ਸੰਗ ਸਾਡੇ YouTube ਚੈਨਲ 'ਤੇ ਆਪ ਜੀ ਨੂੰ ਬਹੁਤ ਬਹੁਤ ਸਵਾਗਤ ਹੈ ਜਪਜੀ ਸਾਹਿਬ ਤੋਂ ਮੱਤ ਕਿਤਨ ਵਿਖੇ 91 ਤੇ ਸ਼ਬਦ ਸੁਭਾਈ ਮਾਨ ਹੈ ਮੇਲ ਲਿਓ ਢਿਆਲ ਢਹਿ ਪਏ ਦਵਾਰਿਆ ਰੱਖ ਲਿਓ ਦੀਨ ਦਿਆਰ ਪ੍ਰਮਤ ਬੋਹਾਰਿਆ ਸਤ ਸੰਗ ਜੇ ਸ਼ਬਦ ਗਾਇਨ ਕਰਾ ਜੀ ਆਪ ਜੀ ਸ਼ਬਦ ਚੰਗਾ ਲਗੀ ਤਾਂ ਲਾਈਕ ਐਂਡ ਸ਼ੇਅਰ ਕਰਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਸ਼ਬਦ ਤੋਂ ਪ੍ਰਾਂਤਿਕ ਫਿੰਗਰਸ ਨਾਲ ਜੀ ਸੋਸ਼ਣਾ ਵੀ ਗਾਇਨ ਕਰਕੇ ਦੱਸਾਂਗੇ ਜੀ ਸ਼ਬਦ ਨੂੰ ਸਰਵਣ ਕਰੋ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰਜੀ ਦਾ ਖਾਲਸਾ ਵਈ ਗੁਰਜੀ ਕੇ ਸੱਤੇ ਸਾਸਰੀ ਨੂੰ ਪੂਰਾ ਸ਼ਬਦ ਗਾਇਨ ਕੀਤਾ ਹੁਣ ਅਰਜ ਨੂੰ ਸੋਸ ਬਗਾਨ ਕਰਕੇ ਦੇਖੋ ਜੀ ਦੇਖੋ ਜੀ ਮੇ ਲਲੇ ਲਿਓ ਰੇ ਗਪ ਮੇ ਲਲੇ ਲਿਓ ਓ ਦਇਆਲ ਮੇ ਲਲੇ ਲਿਓ

ਦੀਨ ਦਇਆਲ ਬ੍ਰਹਮਤੇ ਹੋ ਹਾਰਿਆ ਅੰਦਰਿ ਕੁਝ ਭਗਤ ਵਚਨ ਭਗਤ ਵਚਨ ਤੇਰਾ ਬਿਰਧ ਮਾਪਾਧਾ ਨੀ ਸਾਨੀਧ ਭਗਤ ਮਾ ਪਾ ਧ ਨੀ ਸਾ ਨੀ ਦ ਬਗਤ ਵਚਲ ਤੇਰਾ ਬੀਰਦ ਹਰ ਪਤੀ ਤ ਉਦਾਰੇ ਦ ਪਮਗ ਮਾ ਪਮਗਰ ਹਰ ਪਤੀ ਤ ਉਦਾਰੇ ਦ पत्नी दिवार्या प मगर माप मगर हरि पत्नी त्योदार हर पत्नी त उ धार उधार

ਦਿੱਕੇ ਪਲਤਾ ਕਰਨੀ ਬਾਈ ਗੁਰਜੀਕਾ ਖਾਲਸਾ ਬਾਈ